ਸਰਵਜੀ ਸੰਗਰੂਰ ਵੀ ਦੀ ਰਚਨਾ ਕਹਿ ਨਾ ਪਾਇਆ ਕੁਝ ਉਹਨਾਂ ਨੂੰ ਸੰਗਰੂਰ ਵੀ ਕਹਿ ਨਾ ਪਾਇਆ ਉਹਨਾਂ ਨੂੰ ਕੁਝ ਸੰਗਰੂਰ ਵੀ ਮਿਲ ਜਾਂਦੇ ਸੀ ਜੇੜ ਅਸਲ ਮੈਨੂੰ ਰਹਾਂ ਕੀ ਮਿਲ ਜਾਂਦੇ ਸੀ ਜੇੜ ਹੱਸਲ ਮੈਨੂੰ ਰਾਹਾਂ ਕੀ ਕੋਸ਼ਿਸ਼ ਕਰਦਾ ਤਾਂ ਕਰਦਾ ਕਿਵੇਂ ਸੰਗਰੂਰੀ ਉਹਨਾਂ ਨੂੰ ਪਹੁੰਚਣ ਦੀ ਵਸ ਗਏ ਡੇੜੇ ਤਾਂ